ਰੋਡ ਪੈਟਰੋਲ ਪੰਪ ਦੇ ਨੇੜੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਪ ਜੀ ਦੇ ਪੈਰਾਂ ਦੀ ਸ਼ਾਨ ਵਧਾਉਣ ਵਾਸਤੇ ਬੂਟ, ਚੱਪਲਾਂ, ਸੈਂਡਲ ਵੈਲੀਆਂ ਦੀ ਭਾਰੀ ਸੇਲ। ਬਿਲਕੁਲ ਨਵੇਂ ਰੰਗ
ਹਾਜ਼ਰ ਹਾਂ ਜੀ ਤੁਹਾਡੇ ਲਈ ਲੋਟ ਤੇ ਕੱਟ ਪੀਸ ਦੀ
ਵਧੀਆ ਵੈਰਾਈਟੀ, ਵਧੀਆ ਸਟਾਕ। ਅੱਜ ਹੀ ਆਓ, ਅੱਜ ਹੀ ਲੈ ਜਾਓ, ਇਸ ਸੁਨਹਿਰੀ ਮੌਕੇ ਦਾ ਫਾਇਦਾ ਉਠਾਓ।
ਇੱਕ ਨਵੀਂ ਵੀਡੀਓ ਲੈ ਕੇ
ਚਾਲੀ ਪਰਸੈਂਟ ਤੱਕ ਸਪੈਸ਼ਲ ਡਿਸਕਾਊਂਟ ਤੇ ਬੂਟ, ਚੱਪਲਾਂ, ਸੈਂਡਲ ਵੈਲੀਆਂ ਦੀ ਭਾਰੀ ਸੇਲ, ਚਾਲੀ ਪਰਸੈਂਟ ਤੱਕ ਸਪੈਸ਼ਲ ਡਿਸਕਾਊਂਟ।
ਆਏ। ਅੱਜ ਆਪਾਂ ਬਹੁਤ ਦੇਰ ਬਾਅਦ ਨਾ, ਤਿੰਨ ਚਾਰ ਮਹੀਨੇ ਲੰਘ ਗਏ, ਵੀਡੀਓ ਨਹੀਂ ਪਾ ਸਕੇ ਕੋਈ,
ਦੇ ਨੇੜੇ ਮੋਗਾ। ਪਤਾ
ਲੇਕਿਨ ਅੱਜ ਤੁਹਾਡੇ ਲਈ ਤਿੰਨ ਆਈਟਮਾਂ ਦਿਖਾਵਾਂਗੇ ਆਪਾਂ ਜੀ, ਔਰ ਧਮਾਕੇਦਾਰ ਆਈਟਮਾਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਫੁੱਲ ਵੈਲ ਲਾਈਨਿੰਗ, ਜਿਹੜੀ ਕਿ ਆਪਣੇ ਕੋਲੇ ਕੱਟ ਪੀਸ 'ਚ ਵੀ ਆਂਦੀ ਹੈ ਔਰ ਫਰੈਸ਼ 'ਚ ਵੀ ਆਂਦੀ ਹੈ। ਇਸ ਵਾਰ ਕੱਟ ਪੀਸ ਆਪਣੇ ਕੋਲੇ ਸਾਰਾ ਆਇਆ ਜੀ ਪੰਜ ਪਲੱਸ, ਪੰਜ ਮੀਟਰ ਤੋਂ ਲੈ ਕੇ ਵੀਹ ਤੋਂ ਪੱਚੀ ਮੀਟਰ ਦਾ ਕੱਟ ਹੈਗਾ ਜੀ। ਬਿਲਕੁਲ ਸਾਫ ਸੁਥਰਾ ਮਾਲ ਹੋਏਗਾ। ਕੋਈ ਬਾਰਾਂ ਮੀਟਰ, ਪੰਦਰਾਂ ਮੀਟਰ, ਵੀਹ ਮੀਟਰ, ਪੱਚੀ ਮੀਟਰ ਤੱਕ ਤਕਰੀਬਨ ਹੈ ਜੀ ਕੱਟ ਸਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਸੋਨੂ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਸੋਨੂ ਜੀ ਆ ਗਏ ਆ, ਰੰਗ ਵਿਖਾ ਰਹੇ ਆ। ਮਾਲ ਵਾਧੂ ਆਇਆ ਹੋਇਆ ਜੀ। ਪੰਜ ਮੀਟਰ ਤੋਂ ਲੈ ਕੇ ਪੱਚੀ ਮੀਟਰ ਤੱਕ ਦਾ ਕੱਟ ਹੈ ਜੀ। ਉੱਨੀ ਤੋਂ ਵੀਹ ਮੀਟਰ ਦੀ ਚੜ੍ਹਤ ਆਉਂਦੀ ਹੈ ਜੀ ਇਹਦੀ, ਜਿਹੜੀ ਕਿ ਤੁਹਾਨੂੰ ਤਕਰੀਬਨ ਤਕਰੀਬਨ ਚੌਵੀ ਪੱਚੀ ਰੁਪਏ ਮੀਟਰ ਕੋਸਟ ਕਰੇਗੀ। ਕੋਈ ਕਟਿਆ ਫਟਿਆ ਨਹੀਂਗਾ, ਦਾਗੀ ਧੱਬਾ ਕੋਈ ਨਹੀਂਗਾ ਮਾਲ ਤੇ, ਬਿਲਕੁਲ ਸਾਫ ਸੁਥਰਾ ਮਾਲ ਹੋਏਗਾ ਜੀ। ਰੰਗ ਕਲਰ ਬਹੁਤ ਨੇ, ਮਾਲ ਵਾਧੂ ਹੈ, ਜਿੰਨਾ ਮਰਜ਼ੀ ਲੈ ਸਕਦੇ ਹੋ। ਇਹ ਮਾਲ ਤੁਹਾਨੂੰ ਦਿਆਂਗੇ ਜੀ ਆਪਾਂ ਪੰਜ ਸੌ ਰੁਪਏ ਕਿਲੋ। ਪਿਛਲੇ ਸਾਲ ਪੰਜ ਸੌ ਤੀਹ ਰੁਪਏ ਵੇਚਿਆ ਸੀਗਾ। ਹਲੇ ਨਵੀਂ ਨਵੀਂ ਸੀਜ਼ਨ ਦੀ ਸਟਾਰਟਿੰਗ ਹੈ ਜੀ, ਇਸ ਕਰਕੇ ਵਾਜਬ ਰੇਟ ਤੇ ਹੀ ਆਇਆ ਤੇ ਵਾਜਬ ਤੇ ਹੀ ਦੇ ਰਹੇ ਆ। ਗਾਂਹ ਦੀ ਗਾਂਹ ਵੇਖ ਲਾਂਗੇ। ਹਲੇ ਪੰਜ ਸੌ ਰੁਪਏ ਕਿਲੋ ਹੈ। ਮਾਲ ਵਾਧੂ ਆਇਆ ਪਿਆ ਵਾ, ਜਿੰਨਾ ਮਰਜ਼ੀ ਗੱਠ, ਦੋ ਗੱਠ, ਦਸ ਗੱਠ, ਪੰਜ ਗੱਠ, ਜਿੰਨਾ ਮਰਜ਼ੀ ਲੈ ਲਓ।
ਸਭ ਤੋਂ ਪਹਿਲਾਂ ਆਪਣਾ ਇੱਕ ਵਾਰ ਪਤਾ ਨੋਟ ਕਰ ਲਓ। ਵੈਸੇ ਤਾਂ ਆਪਣੇ ਨਾਲ ਬਹੁਤ ਮਾਮੇ ਦੀ ਕਿਰਪਾ ਨਾਲ ਪੰਜਾਬ ਦੇ ਬਹੁਤ ਵਪਾਰੀ ਜੁੜੇ ਹੋਏ ਆ। ਸਟਾਰ ਫੈਬਰਿਕ, ਮੇਨ ਬਾਜ਼ਾਰ, near Malhotra book depot, bus stand ਤੋਂ ਤਕਰੀਬਨ ਪੰਜ ਸੱਤ ਮਿੰਟ ਦਾ ਰਸਤਾ ਹੈ ਜੀ। ਅਗਰ ਗੱਡੀ ਤੋਂ ਆਏ ਤਾਂ ਤਾਂ ਸਿੱਧੇ ਹੀ ਬਾਜ਼ਾਰ ਦੇ ਵਿੱਚ ਹੀ ਹੈ ਜੀ। ਅਗਰ ਬੱਸ 'ਤੇ ਆਉਣਾ ਤਾਂ ਬੱਸ ਸਟੈਂਡ ਤੋਂ ਪੰਜ ਸੱਤ ਮਿੰਟ ਲੱਗਦੇ, ਆਟੋ ਵਾਲਾ ਵੀ ਪੰਦਰਾਂ ਕੁ ਰੁਪਈਏ ਲੈਂਦਾ। ਐਨ ਦੁਕਾਨ ਦੇ ਮੂਹਰੇ ਹੀ ਛੱਡਦਾ ਜੀ, ਬਿਲਕੁਲ ਬਾਜ਼ਾਰ ਦੇ ਮੇਨ ਰੋਡ ਦੇ ਉੱਪਰ ਦੁਕਾਨ ਹੈ। ਸਟਾਰ ਫੈਬਰਿਕ ਦਾ ਆਪਣਾ ਬੋਰਡ ਲੱਗਿਆ ਹੋਇਆ। ਇਸ ਤੋਂ ਇਲਾਵਾ ਕੱਟ ਪੀਸ ਜੀ, ਜੇ ਤੁਸੀਂ ਛੋਟਾ ਕੱਟ ਲੈਣਾ ਚਾਹੁੰਦੇ ਹੋ ਦੋ ਤੋਂ ਸਾਢੇ ਚਾਰ ਮੀਟਰ ਦਾ, ਉਹ ਵੀ ਮਿਲ ਜਾਏਗਾ। ਦੋ ਮੀਟਰ, ਢਾਈ, ਤਿੰਨ, ਸਾਢੇ ਤਿੰਨ, ਚਾਰ, ਸਾਢੇ ਚਾਰ ਤੱਕ। ਪੰਜ ਦਾ ਵੀ ਕੁਝ ਹੋ ਸਕਦਾ ਉਹਦੇ ਵਿੱਚ, ਥੋੜ੍ਹਾ ਬਹੁਤ ਹੋਊ। ਦੋ ਤੋਂ ਪੰਜ ਵਾਲਾ ਕੱਟ ਉਹ ਤੁਹਾਨੂੰ ਮਿਲੇਗਾ ਜੀ ਸਾਢੇ ਚਾਰ ਸੌ ਰੁਪਏ ਕਿੱਲੋ। ਰੰਗ ਕਲਰ ਉਹਦੇ 'ਚ ਵੀ ਵਾਧੂ ਹੈ, ਮਾਲ ਵਾਧੂ ਹੈ, ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਲੈ ਸਕਦੇ ਹੋ। ਦੋ ਤੋਂ ਛੋਟਾ ਨਹੀਂ ਆਏਗਾ ਜੀ, ਪੰਜ ਤੋਂ ਵੱਡਾ ਨਹੀਂ ਆਏਗਾ। ਉਹ ਸਾਢੇ ਚਾਰ ਸੌ ਰੁਪਏ ਕਿੱਲੋ ਹੈ ਜੀ। ਕੱਲਾ ਦੋ ਮੀਟਰ ਵਾਲਾ ਲੈਣਾ ਚਾਹੁੰਦੇ ਹੋ, ਸਿਰਫ ਸਿੰਗਲ ਦੋ ਮੀਟਰ, ਉਹਦੇ 'ਚ ਨਾ ਦੋ ਤੋਂ ਘੱਟ ਆਏਗਾ ਤੇ ਨਾ ਦੋ ਤੋਂ ਵੱਧ ਆਏਗਾ ਜੀ। ਉਹ ਤੁਹਾਨੂੰ ਦਿਆਂਗੇ ਜੀ ਸਾਢੇ ਤਿੰਨ ਸੌ ਰੁਪਏ ਕਿੱਲੋ। ਉਸ ਤੋਂ ਬਾਅਦ ਜੇ ਆਪਣੀਆਂ ਬੁਟੀਕ ਵਾਲੀਆਂ ਭੈਣਾਂ ਲਈ ਜੇ ਕੋਈ ਕਿਸੇ ਨੂੰ ਮੀਟਰ ਡੇਢ ਮੀਟਰ ਵਾਲਾ ਮਾਲ ਚਾਹੀਦਾ ਹੋਵੇ, ਉਹ ਵੀ ਮਿਲ ਜੇਗਾ ਜੀ। ਆ ਸਾਡੇ ਮੀਟਰ ਡੇਢ ਮੀਟਰ ਵਾਲੇ ਪੀਸ ਬਣਾ ਕੇ ਰੱਖੇ ਹੁੰਦੇ ਆ ਜੀ। ਆ ਲਾਲ ਪੀਲੀ ਰਬੜ ਚੜ੍ਹੀ ਆ ਡੇਢ ਮੀਟਰ, ਕਾਲੀ ਰਬੜ ਚੜ੍ਹੀ ਆ ਇੱਕ ਮੀਟਰ। ਸਾਰਾ ਮਾਲ ਤਿਆਰ ਬਣਿਆ, ਸਾਫ ਸੁਥਰਾ, ਐਨ ਕੱਟ ਵੱਢ ਕਰਕੇ ਸਾਰਾ ਕੱਢਿਆ ਹੁੰਦਾ ਜੀ।
ਜਿੰਨਾ ਮਰਜ਼ੀ ਲੈ ਸਕਦੇ।
ਜਿੰਨਾ ਮਰਜ਼ੀ ਮਾਲ ਲੈ ਸਕਦੇ ਹੋ। ਇਹ ਸਿਰਫ ਔਰ ਸਿਰਫ ਦੋ ਸੌ ਤੇ ਤੀਹ ਰੁਪਏ ਕਿੱਲੋ ਜੀ, ਜਿਹੜਾ ਕਿ ਤੁਹਾਨੂੰ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਰੁਪਏ ਮੀਟਰ ਪੈਣਾ। ਡੇਢ ਡੇਢ ਮੀਟਰ ਦੇ ਦੋ ਪੀਸ ਜੋੜ ਲਓ, ਤਿੰਨ ਮੀਟਰ ਦਾ ਤਾਂ ਵੀ ਸ਼ਰਟ 'ਤੇ ਵਧੀਆ ਲੱਗ ਜਾਣਾ ਖੁੱਲ੍ਹਾ ਡੁੱਲਾ। ਮੀਟਰ ਡੇਢ ਮੀਟਰ ਵਾਲਾ ਜੋੜ ਲਓ ਤਾਂ ਵੀ ਢਾਈ ਨਾਲ ਸ਼ਰਟ ਬਣ ਜਾਣੀ ਹੈ। ਇਹ ਤੁਹਾਨੂੰ ਪੀਸ ਤਕਰੀਬਨ ਤਕਰੀਬਨ ਸਾਢੇ ਗਿਆਰਾਂ ਰੁਪਏ ਮੀਟਰ ਪੈਣੀ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲੇ ਫਰੈਸ਼ ਦੀ ਹੈ ਜੀ, ਬੰਦ ਥਾਨਾਂ ਦਾ ਮਾਲ ਹੈ ਜੀ। ਤਕਰੀਬਨ ਤਕਰੀਬਨ ਆਪਣੇ ਕੋਲ ਇਸ ਟਾਈਮ ਢਾਈ ਸੌ ਰੰਗ ਹੋਏਗਾ ਇਹਦੇ 'ਚ।
ਬੰਦ ਥਾਨ ਲੈਣੇ ਚਾਹੋ, ਬੰਦ ਥਾਨ ਮਿਲ ਜਾਣਗੇ। ਕਟਿੰਗ ਕਰਕੇ ਲੈਣਾ, ਕਟਿੰਗ ਕਰਕੇ ਵੀ ਮਿਲ ਜੂਗਾ। ਘੱਟ ਤੋਂ ਘੱਟ ਦਸ ਦਸ ਮੀਟਰ ਦੇ ਕੱਟ ਤੇ ਮਿਨੀਮਮ ਕੁਆਂਟੀਟੀ ਦੋ ਸੌ ਮੀਟਰ, ਦੋ ਸੌ ਮੀਟਰ ਹੋਣਾ ਚਾਹੀਦਾ ਜੀ। ਦਸ ਮੀਟਰ, ਦਸ ਦਸ ਮੀਟਰ ਦਾ ਕੱਟ ਦੇ ਦਿਆਂਗੇ ਕੱਟ ਕੇ। ਉਦੋਂ ਉੱਤੇ ਜਿੰਨਾ ਮਰਜ਼ੀ, ਚਾਹੇ ਬੰਦ ਥਾਨ ਲੈ ਲਓ, ਚਾਹੇ ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ, ਜਿੰਨਾ ਮਰਜ਼ੀ ਕਟਵਾ ਲਓ। ਤਕਰੀਬਨ ਇਸ ਟਾਈਮ ਮੌਕੇ ਤੇ ਢਾਈ ਸੌ ਕਲਰ ਹੈਗਾ ਜੀ। ਬਿਲਕੁਲ ਫਰੈਸ਼ ਦਾ ਮਾਲ ਹੈ ਜੀ, ਕੋਈ ਇਹ ਨਹੀਂ ਕਿ ਬਿਲਕੁਲ ਕੰਪਨੀ ਦਾ ਮਾਲ ਹੈ ਸਾਰਾ। ਇਹ ਤੁਹਾਨੂੰ ਆਪਾਂ ਦੇਵਾਂਗੇ ਜੀ ਸਿਰਫ ਔਰ ਸਿਰਫ ਤੀਹ ਰੁਪਏ ਮੀਟਰ। ਚਾਹੇ ਬੰਦ ਥਾਨ ਲੈ ਲਓ, ਚਾਹੇ ਮਾਲ ਕਟਵਾ ਕੇ ਲੈ ਲਓ, ਦਸ ਦਸ ਮੀਟਰ। ਤੁਸੀਂ ਦੋ ਸੌ ਮੀਟਰ ਲੈਣਾ, ਵੀਹ ਥਾਨਾਂ ਚੋਂ ਚਾਹੇ ਦਸ ਦਸ ਮੀਟਰ ਕਟਵਾ ਲਓ, ਕੋਈ ਦਿੱਕਤ ਨਹੀਂ। ਇਹ ਤੁਹਾਨੂੰ ਨੈਟ ਆਪਾਂ ਤੀਹ ਰੁਪਏ ਮੀਟਰ ਨੈਟ ਮਿਲੇਗਾ ਜੀ, ਕੋਈ ਜੀ ਐਸ ਟੀ ਨਹੀਂ, ਕੋਈ ਕੁਛ ਨਹੀਂ, ਨੈਟ ਰੇਟ ਤੇ ਮਿਲੇਗਾ। ਮਾਲ ਜਿੰਨਾ ਮਰਜ਼ੀ ਲੈ ਸਕਦੇ ਹੋ, ਮਾਲ ਬਹੁਤ ਹੈ। ਬੰਦ ਗੱਠਾਂ ਵੀ ਪਈਆਂ, ਰੰਗ ਵਾਧੂ ਹੈ, ਮਾਲ ਵਾਧੂ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਹੁਣ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਸਾਰੇ ਸੂਟਾਂ ਥੱਲੇ ਲਾਈਨਿੰਗਾਂ ਹੀ ਲੱਗਣੀਆਂ ਜੀ, ਚਾਹੇ ਕਾਟਨ ਦੀ ਲਾ ਲਓ, ਕੋਈ ਟਾਪਟਾ ਲਾ ਲਓ ਤੇ ਕਰੇਵ ਲਾ ਲਓ, ਤਿੰਨ ਤਰ੍ਹਾਂ ਦੀ ਲਾਈਨਿੰਗ ਹੈ। ਤਿੰਨੇ ਆਪਣੇ ਕੋਲ ਇਸ ਟਾਈਮ ਮੌਜੂਦ ਆ ਜੀ, ਜਿਹੜੀ ਮਰਜ਼ੀ ਲੈ ਚੀਜ਼ ਲੈ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਆ ਜੀ ਕਰੇਵ ਦੇ ਕਲਰ, ਅਮਰੀਕਨ ਕਰੇਵ। ਇਹ ਬਾਹਰਲੇ ਸੂਟਾਂ ਦੇ ਥੱਲੇ, ਜਿਵੇਂ ਸਭ ਲਹਿੰਗਾ ਲੂੰਗਾ ਚੋਲੀ ਜਿੰਨੇ ਤੇ ਸਭ ਥੱਲੇ ਅਮਰੀਕਨ ਕਰੇਵ ਹੀ ਅੱਜ ਕੱਲ੍ਹ ਜ਼ਿਆਦਾ ਲਾਉਂਦੇ ਆ। ਇਹਦੇ ਵਿੱਚ ਵੀ ਇਸ ਟਾਈਮ ਆਪਣੇ ਕੋਲੇ ਤਕਰੀਬਨ ਸੌ ਤੋਂ ਉੱਪਰ ਕਲਰ ਹੈਗੇ ਨੇ ਜੀ। ਇਹ ਅਗਰ ਤੁਸੀਂ ਕਟਾ ਕੇ ਲੈਣੀ ਹੈ ਜੀ ਪੰਜ ਮੀਟਰ, ਦਸ ਮੀਟਰ, ਮਿਨੀਮਮ ਕੁਆਂਟੀਟੀ ਇਹਦੀ ਦਵਾਂਗੇ ਸੌ ਮੀਟਰ। ਅਗਰ ਤੁਸੀਂ ਕਟਵਾ ਕੇ ਲੈਣੀ ਚਾਹੁੰਦੇ ਹੋ, ਪੰਜ ਮੀਟਰ, ਦਸ ਮੀਟਰ, ਪੰਦਰਾਂ ਮੀਟਰ, ਦਸ ਦਸ ਮੀਟਰ ਦੇ ਕੱਟ ਲੈਣੇ, ਪੰਦਰਾਂ ਪੰਦਰਾਂ ਮੀਟਰ ਦੇ ਕੱਟ ਲੈਣੇ, ਉਹ ਤੁਹਾਨੂੰ ਆਪਾਂ ਦਵਾਂਗੇ ਜੀ ਪੱਚੀ ਰੁਪਏ ਮੀਟਰ।
ਅਗਰ ਤੁਸੀਂ ਐਜ਼ it is ਲੈਣੀ ਚਾਹੁੰਦੇ ਹੋ, ਜਿਵੇਂ ਕੋਈ ਟੀਪੀ ਹੈਗੀ ਦਸ ਮੀਟਰ ਦੀ, ਕੋਈ ਪੰਦਰਾਂ ਮੀਟਰ ਦੀ, ਕੋਈ ਬਾਰਾਂ ਮੀਟਰ ਦੀ, ਦਸ ਤੋਂ ਤਕਰੀਬਨ ਪਲੱਸ ਆ ਸਾਰੀਆਂ, ਕੋਈ ਪੱਚੀ ਮੀਟਰ ਦੀ ਹੋਏਗੀ, ਕੋਈ ਤੀਹ ਮੀਟਰ ਦੀ ਹੋਏਗੀ। ਅਗਰ ਤੁਸੀਂ ਐਜ਼ it is ਲੈਣਾ ਚਾਹੁੰਦੇ ਆ ਤੇ ਆਪਾਂ ਤੁਹਾਨੂੰ ਤੋਲ ਕੇ ਵੀ ਦੇ ਦਿਆਂਗੇ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਕਿਲੋ। ਕਲਰ ਬਹੁਤ ਨੇ ਜੀ, ਕਲਰ ਸੌ ਤੋਂ ਉੱਪਰ ਹੈਗੇ ਇਸ ਟਾਈਮ। ਤੇ ਤਿੰਨ ਸੌ ਰੁਪਏ ਕਿਲੋ ਵਾਲੀ ਤਕਰੀਬਨ ਤੁਹਾਨੂੰ ਤੁਹਾਨੂੰ ਇੱਕੀ ਬਾਈ ਬਾਈ ਰੁਪਏ ਕੋਸਟ, ਇੱਕੀ ਬਾਈ ਰੁਪਏ ਕਰਨੀ ਹੈ। ਜੇ ਤੁਸੀਂ ਕਟਵਾ ਕੇ ਲੈਣੀ ਹੈ ਤੇ ਪੱਚੀ ਰੁਪਏ ਮੀਟਰ ਹੈ ਜੀ। ਜੇ ਤੁਸੀਂ ਐਜ਼ it is ਟੀਪੀ ਲੈਣੀ ਹੈ ਤੇ ਤੁਹਾਨੂੰ ਤਿੰਨ ਸੌ ਰੁਪਏ ਕਿਲੋ ਮਿਲੇਗੀ ਜੀ। ਕਰੇਪ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਜੀ ਆਪਾਂ ਡਾਈ ਕੀਤਾ ਹੋਇਆ ਟਾਪਟਾ। ਸਾਰਾ ਦਸ ਕਿਲੋ ਕੁਆਲਿਟੀ ਦਾ ਟਾਪਟਾ ਹੈ ਜੀ, ਡਾਈ ਕੀਤਾ ਹੋਇਆ, ਬਿਲਕੁਲ ਫਰੈਸ਼ ਦਾ ਮਾਲ ਹੈ। ਕਲਰ ਇਸ ਟਾਈਮ ਆਪਣੇ ਕੋਲ ਸੌ ਤੋਂ ਉੱਪਰ ਟਾਪਟੇ 'ਚ ਕਲਰ ਹੈਗੇ ਆ ਜੀ, ਡਾਈ ਕੀਤੇ ਕਰਾਏ। ਪੂਰਾ ਥਾਨਾਂ ਦਾ ਮਾਲ ਹੈ ਜੀ, ਕੋਈ ਕੱਟ ਪੀਸ ਨਹੀਂਗਾ, ਪੂਰਾ ਥਾਨਾਂ ਦਾ ਮਾਲ ਹੈ। ਦਸ ਦਸ ਵੀਹ ਵੀਹ ਤੀਹ ਤੀਹ ਮੀਟਰ ਜਿੰਨਾ ਮਰਜ਼ੀ ਲਓ। ਕਲਰ ਵਾਧੂ ਨੇ ਜੀ, ਕਲਰਾਂ ਵੱਲੋਂ ਕੋਈ ਕਮੀ ਨਹੀਂ ਹੈਗੀ। ਕਲਰ ਤਿੰਨ ਜਗ੍ਹਾ ਚਾਰ ਜਗ੍ਹਾ ਤੇ ਮਾਲ ਪਿਆ ਵਾ ਸਾਰਾ ਅੱਡ ਅੱਡ ਕਰਕੇ। ਵਾਈਟ ਟਾਪਟਾ ਜਿੱਥੋਂ ਮਰਜ਼ੀ ਲੈ ਲਓ, ਸਭ ਜਗ੍ਹਾ ਮਿਲ ਜਾਂਦਾ। ਡਾਈ ਕੀਤਾ ਤੁਹਾਨੂੰ ਆਪਣੇ ਕੋਲੇ ਮਿਲੂ। ਮਿਨੀਮਮ ਕੁਆਂਟੀਟੀ ਮਿਲੂ ਜੀ ਸੌ ਮੀਟਰ। ਦਸ ਦਸ ਮੀਟਰ ਕਟਵਾ ਲਓ ਤੇ ਚਾਹੇ ਪੰਜ ਪੰਜ ਮੀਟਰ ਕਟਵਾ ਲਓ, ਸਾਰੇ ਰੰਗਾਂ ਚੋਂ ਕੋਈ ਚੱਕਰ ਨਹੀਂ। ਮਿਨੀਮਮ ਕੁਆਂਟੀਟੀ ਟਾਪਟੇ ਦੀ ਸੌ ਮੀਟਰ ਦੀ ਹੈ ਜੀ, ਔਰ ਰੇਟ ਮਿਲੂਗਾ ਸਿਰਫ ਔਰ ਸਿਰਫ ਪੈਂਹਠ ਰੁਪਏ ਮੀਟਰ, ਜਿਹੜਾ ਕਿ ਦਸ ਕਿਲੋ ਕੁਆਲਿਟੀ ਦਾ ਬਵੰਜਾ ਤਰਵੰਜਾ ਰੁਪਏ ਇਸ ਟਾਈਮ ਹੋਲਸੇਲ ਦਾ ਰੇਟ ਹੈ ਜੀ ਵਾਈਟ ਦਾ, ਜਿਹਦੇ ਉੱਤੇ ਪੰਜਾਹ ਰੁਪਏ ਮੀਟਰ ਦੀ ਡਾਈ ਵੀ ਪੈਂਦੀ ਹੈ।
ਦੋ ਤਿੰਨ ਪਰਸੈਂਟ ਸ਼ਰਿੰਕ ਵੀ ਕਰਦਾ। ਇਹਨੇ ਨਾ ਕੋਈ ਸ਼ਰਿੰਕ ਕਰਨਾ, ਨਾ ਕੋਈ ਰੰਗ ਉਤਰਨਾ, ਮਿਲ ਡਾਈ ਮਾਲ ਆ ਸਾਰਾ। ਰੇਟ ਮਿਲੂ ਜੀ ਸਿਰਫ ਔਰ ਸਿਰਫ ਪੈਂਹਠ ਰੁਪਏ ਮੀਟਰ। ਕਲਰ ਇਸ ਟਾਈਮ ਸੌ ਪਲੱਸ ਕਲਰ ਹੈਗਾ ਜੀ ਟਾਪਟੇ 'ਚ। ਪਤਾ ਆਪਣਾ ਇੱਕ ਵਾਰੀ ਫੇਰ ਨੋਟ ਕਰ ਲਓ, ਸਟਾਰ ਫੈਬਰਿਕ, ਮੇਨ ਬਾਜ਼ਾਰ, near Malhotra book depot, main ਬਾਜ਼ਾਰ ਮੋਗਾ ਜੀ। ਫੁੱਲ ਵੈਲ, ਅਮਰੀਕਨ ਕਰੇਵ, ਡਾਈ ਟਾਪਟਾ, ਵਾਈਟ ਟਾਪਟਾ, ਇਹ ਸਾਰੀਆਂ ਅਸਤਰ ਦੀਆਂ ਤਿੰਨੇ ਆਈਟਮਾਂ ਜੀ। ਕੁਆਂਟੀਟੀ ਜਿੰਨੀ ਮਰਜ਼ੀ ਲੈ ਸਕਦੇ ਹੋ। ਇਸ ਤੋਂ ਇਲਾਵਾ ਇੱਕ ਆਪਣੇ ਕੋਲੇ ਹੋਰ ਟਾਪਟੇ 'ਚ ਆਈਟਮ ਪਈ ਹੈ ਜੀ। ਲੋਟ ਛੋਟਾ ਹੀ ਹੈ, ਤਕਰੀਬਨ ਡੇਢ ਕੁਇੰਟਲ ਦਾ ਤਿੰਨ ਕਿਲੋ ਪਾਰਸਲਾਂ ਦਾ ਮਾਲ ਹੈ। ਪੰਜ ਪਲੱਸ ਕੱਟ ਹੈ ਜੀ ਇਹ। ਇਹ ਕੱਟ ਕੇ ਨਹੀਂ ਮਿਲੂਗਾ, ਜਿੰਨਾ ਜਿੰਨਾ ਪੀਸ ਆ, ਕੋਈ ਪੰਜ ਮੀਟਰ ਦਾ, ਕੋਈ ਅੱਠ ਮੀਟਰ ਦਾ, ਕੋਈ ਬਾਰਾਂ ਮੀਟਰ ਦਾ, ਕੋਈ ਚੌਦਾਂ ਮੀਟਰ ਦਾ, ਜਿੰਨਾ ਜਿੰਨਾ ਪੀਸ ਆ ਉਨਾ ਹੀ ਮਿਲੂਗਾ ਜੀ। ਇਹ ਤੁਹਾਨੂੰ ਆਪਾਂ ਦੇ ਦੇਣਾ ਤੋਲ ਕੇ ਛੇ ਸੌ ਰੁਪਏ ਕਿਲੋ ਜੀ। ਤੁਲ ਕੇ ਆਇਆ ਤੇ ਤੁਲ ਕੇ ਦੇ ਦੇਣਾ ਜੀ। ਛੇ ਸੌ ਰੁਪਏ ਕਿਲੋ ਹੈ ਜੀ ਇਹ। ਤਕਰੀਬਨ ਡੇਢ ਕੁਇੰਟਲ ਮਾਲ ਹੈ ਜੀ। ਪੰਜ ਪਲੱਸ ਦਾ ਕੱਟ ਹੈ ਸਾਰਾ। ਸਾਢੇ ਗਿਆਰਾਂ ਬਾਰਾਂ ਮੀਟਰ ਦੀ ਚੜ੍ਹਤ ਹੈ। ਇਹ ਤਕਰੀਬਨ ਪੰਜਾਹ ਬਵੰਜਾ ਰੁਪਏ ਕੋਸਟ ਕਰ ਜਾਣਾ। ਜਿਹੜੇ ਭਾਅ ਵਾਈਟ ਵੀ ਨਹੀਂ ਮਿਲਣਾ, ਉਹ ਭਾਅ ਤੁਹਾਨੂੰ ਡਾਈ ਕੋਸਟ ਕਰ ਜਾਣਾ। ਕੋਈ ਬੁਟੀਕ ਵਾਲਿਆਂ ਲਈ, ਕੋਈ ਦੁਕਾਨਦਾਰ ਵੀਰਾਂ ਲਈ ਕੋਈ ਲੋੜ ਹੋਵੇ ਤੇ ਡੇਢ ਕੁਇੰਟਲ ਮਾਲ ਹੈ ਜੀ ਸਾਰਾ ਇਹ, ਤੇ ਲਿਜਾ ਸਕਦੇ ਨੇ। ਇਸ ਤੋਂ ਇਲਾਵਾ ਕੋਈ ਵੀ ਡਾਈਏਬਲ ਆਈਟਮ 'ਚ, ਡਾਈਏਬਲ ਮਸਲੀਨ, ਰਿਓਨ, ਟਾਪਟਾ, ਡਸ਼ੀਨ, ਜਾਰਜੈਟ, ਨੈਚੁਰਲ ਕਰੇਵ, ਪਾੜਾ ਸਿਲਕ, ਡਾਇਬਲ ਵਾਈਟ। ਬਸ ਕਲਰ ਚ ਨਹੀਂ ਜੀ, ਸਿਰਫ ਵਾਈਟ ਵਾਈਟ ਚ ਹਰ ਤਰ੍ਹਾਂ ਦੇ ਦੁਪੱਟੇ। ਨਾਜ਼ਮੀਨ, ਸੈਮੀ ਚਨੌਨ, ਹਾਫ ਪਿਓਰ ਮਸਲੀਨ, ਮਸਲੀਨ ਲਾਈਨਾਂ ਵਾਲੀ, ਚੈੱਕ ਵਾਲੀ, ਕੋਟਾ ਡੋਰੀਆ, ਕੈਮਰਿਕ, ਪਿਓਰ ਚਨੌਨ, ਟੈਬੀ, ਬਰਬਰੀ, ਹਰ ਤਰ੍ਹਾਂ ਦੇ ਦੁਪੱਟੇ ਮਿਲ ਜਾਣਗੇ ਜੀ ਵਾਈਟ 'ਚ। ਬਾਕੀ ਕੋਈ ਹੋਰ ਪਲੇਨ 'ਚ ਫੈਬਰਿਕ, ਕੋਈ ਫਰੈਂਚ ਕਰੇਵ, ਉਪਾੜਾ ਸਿਲਕ, ਕੋਈ ਵੀ, ਉਹ ਸਾਰਾ ਕੁਝ ਮਿਲ ਜੂਗਾ ਜੀ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਧੰਨਵਾਦ।